ਨਾਦਰ ਕਿਸੇ ਜੀ ਦੀ ਸਮਝ ਨਾ ਹੋਵੇ ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ ਉਹਨਾਂ ਨੂੰ ਜੋ ਕੋਈ ਸਿੱਧੇ ਵਾਲ ਮਾਡਲ ਦੇ ਤਰ੍ਹਾਂ ਸੀਗਾ ਉਹ ਸਾਨੂੰ ਮਿਲ ਲਿੰਦੇ 200 ਸਕੂਲਾਂ ਦੇ ਵਿੱਚ ਹੈ ਜੀਆਂ ਬੱਸਾਂ ਚੱਲ ਰਹੀਆਂ ਨੇ 20-20 ਕਿਲੋਮੀਟਰ ਤੋਂ 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ 10000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟ੍ਰਾਂਸਪੋਰਟ ਦਾ ਲਾਹਾ ਲੈ ਰਹੇ ਨੇ ਜਿੱਚੋ 7200 ਤੋਂ ਵੱਧ ਲੜਕੀਆਂ ਨੇ ਹੁਣ ਸਕੂਲ ਦੀ ਦੂਰੀ ਨਹੀਂ ਬਣੂਗੀ ਵਿਦਿਆਰਥੀਆਂ ਦੀ ਮਜਬੂਰੀ ਯਾਨੀ ਕਿ ਪੰਜਾਬ ਦੇ ਵਿੱਚ ਬਹੁਤੇ ਸਕੂਲ ਦੂਰ ਹੋਣ ਕਰਕੇ ਅਕਸਰ ਸਕੂਲ ਦੇ ਬੱਚੇ ਆਪਣਾ ਸਕੂਲ ਛੱਡ ਦਿੰਦੇ ਸੀ ਖਾਸ ਕਰਕੇ ਕੁੜੀਆਂ ਪਰ ਹੁਣ ਭਗਵਾਨ ਪੰਜਾਬ ਸਰਕਾਰ ਦਾ ਇਹ ਫੈਸਲਾ ਉਹਨਾਂ ਬੱਚਿਆਂ ਦੇ ਲਈ ਰੌਸ਼ਨੀ ਲੈ ਕੇ ਆਇਆ। ਦਰਅਸਲ ਪੰਜਾਬ ਦੇ ਵਿੱਚ 205 ਨਵੀਆਂ ਸਕੂਲ ਬਸਾਂ ਦੀ ਸ਼ੁਰੂਆਤ ਕੀਤੀ ਆ। ਜਦੋਂ ਟ੍ਰਾਂਸਪੋਰਟ ਅਸੀਂ ਫੈਸਿਲਿਟੀ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਆ, ਉਹੀ ਬੱਚੇ ਜਿਹੜੇ ਲੇਟ ਆਉਂਦੇ ਸੀ, ਹੁਣ 15 ਮਿੰਟ ਪਹਿਲਾਂ ਸਕੂਲ ਦੇ ਵਿੱਚ ਆਉਂਦੇ ਆ ਤੇ ਜਦੋਂ ਛੁੱਟੀ ਹੁੰਦੀ ਆ, ਬੱਚੇ ਜਿਹੜੇ ਆ ਉਹ ਅੱਧੇ ਘੰਟੇ ਦੇ ਵਿੱਚ ਆਪਣੇ ਘਰ ਦੇ ਵਿੱਚ ਚਲੇ ਜਾਂਦੇ ਆ। ਬਸ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ ਜਿਹੜੀ ਕਿ ਸਾਨੂੰ ਸਵੇਰ ਨੂੰ ਘਰ ਤੋਂ ਲੈ ਕੇ ਆਉਂਦੀ ਹੈ ਤੇ ਘਰ ਛੱਡ ਕੇ ਆਉਂਦੀ ਹੈ ਜਿਸ ਦੇ ਨਾਲ ਸਾਡਾ ਟਰਾਂਸਪੋਰਟ ਦਾ ਖਰਚਾ ਤੇ ਟਾਈਮ ਵੀ ਜਿਹੜਾ ਹੈ ਸੇਵ ਹੁੰਦਾ ਹੈ ਮੈਂ ਸਕੂਲ ਵਿੱਚ ਬਿਨਾ ਕਿਸੇ ਪਰੇਸ਼ਾਨੀ ਤੰਗੀ ਤੋਂ ਆਉਣੀ ਹਾਂ ਪਹਿਲਾਂ ਮੈਨੂੰ ਇਸ ਸਕੂਲ ਵਿੱਚ ਆਉਣ ਤੇ ਬਹੁਤ ਤੰਗੀ ਹੁੰਦੀ ਸੀ ਬਸ ਸਹੂਲਤ ਕਰਕੇ ਮੈਂ ਸਕੂਲ ਵਿੱਚ ਵਧੀਆ ਢੰਗ ਨਾਲ ਕਹਿੰਦਾ ਹੈਗਾ ਕਹਿੰਦੇ ਨਾ ਕਿ ਜੈਸੀ ਦ੍ਰਿਸ਼ਟੀ ਤੈਸੀ ਸ੍ਰੇਕਤੀ ਜੇਹੋ ਜੀ ਸਾਡੀ ਆਪਣੀ ਸੋਚ ਹੋਵੇ ਸਾਨੂੰ ਉਹੋ ਜੇ ਦੂਸਰੇ ਵੀ ਦਿਖਦੇ ਆ ਤੇ ਜੈਸੀ ਨਜ਼ਰ ਤੈਸਾ ਨਜ਼ਾਰਾ ਜੇਦੋ ਸਾਡੀ ਨਜ਼ਰ ਹੀ ਉਹੋ ਜੀ ਆ ਸਾਨੂੰ ਕੋਈ ਚੰਗਾ ਦਿਖਦਾ ਹੀ ਨਹੀਂ ਤੇ ਉਹਦਾ ਜਿਹੜੇ ਹਾਲਾਤ ਦੋਨਾਂ ਨੇ ਆਪਣੇ ਦੱਸ ਦਿੱਤੇ 시ਚੇਵਾਲ ਸਾਡੇ ਪਿੰਡ ਦਾ ਨਾਮ ਐਸੇ ਕਰਕੇ ਉਹ 시ਚੇਵਾਲ ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ 1999 ਤੋਂ ਉਹਦਾ ਨਾਮ 시ਚੇਵਾਲ ਮਾਡਲ ਆ ਤੈਨੂੰ ਖੂਬ ਬਣਾਇਆ ਗਿਆ ਦਨਖੂਆਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੌਲਡ ਵੇਸਟ ਬੈਠ ਜਾਂਦੀ ਹੈ ਦੂਸਰੇ ਦੇ ਵਿੱਚ ਤਰਨ ਵਾਲੀ ਚੀਜ਼ ਜਿਸ ਨੂੰ ਤਿਧਾਈ ਕਹਿੰਦੇ ਆ ਜਾਂ ਜਿਹੜੀ ਹੈਗੀ ਆ ਕੋਈ ਵੀ ਵਿੱਚ ਕਾਗਜ਼ ਦੀ ਕੁਸ਼ਤੀ ਜਾ ਜਾਂਦੀ ਹੈ ਤੇ ਗਰੀਸ ਆ ਜਾਂਦੀ ਹੈ ਉਹ ਦੂਸਰੇ ਖੂਹ ਚ ਜਲ ਜਾਂਦੀ ਹੈ ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਜਿਹੜਾ ਪੌਣ ਚ ਬੱਜ ਲ ਜਾਂਦਾ ਜਦੋਂ ਸੂਰਜ ਦੀਆਂ ਕਰਨਾ ਪੈਂਦੀਆਂ ਉਹਨਾਂ ਔਰਬ ਕਰਿਆ ਕਹਿੰਦੇ 7 ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ ਜਿਹੜਾ ਬੈਕਟੀਰੀਆ ਉਹ ਗੰਦਗੀ ਨੂੰ ਖਾ ਲੈਂਦਾ ਉਹਦੀ BOD COD TDS ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਦੇ ਲਾਉਣ ਯੋਗ ਹੋ ਜਾਂਦੇ ਪਾਣੀ ਖੇਤੀ ਲੋ ਲਾਉਣ ਯੋਗ ਹੋ ਜਾਂਦਾ ਫੇਲ ਮਾਡਲ ਦੀ ਕਰਦੇ ਗੱਲ ਕਰਦੇ ਉਹ ਮਾਡਲ ਹੈ ਥਾ ਪਰ ਮਾਡਲ ਫੇਲ ਹੋਇਆ ਕੋਈ ਨਾ ਹਾ ਪਰ ਮਾਡਲ ਫੇਲ ਹੈ ਇਹਦੀ ਉਹਨੂੰ ਕੁਹਾਰੀ ਗ੍ਰਾਊਂਡ ਜਿੰਨਾ ਪਿੰਡਾਂ ਵਿੱਚ ਪੈਸਾ ਲੱਗ ਕੇ ਇਹਨਾਂ ਨੇ ਬਰਬਾਦ ਕੀਤਾ ਇਹਦੇ ਜ਼ਿੰਮੇਵਾਰ ਉਹ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਪਪ ਜਿਹੜਾ ਹੈ ਬਰਬਾਦ ਕੀਤਾ ਜਿੱਥੇ ਸੀਜੇਵਾਲ ਮਾਡਰਨ ਬਣਿਆ ਅਸੀਂ ਜ਼ਿੰਮੇਵਾਰ ਬੈਠੇ ਤੇਰਾ ਅਸੀਂ ਬਣਾਇਆ ਅਸੀਂ ਉਹ ਜਵਾਬ ਦੇਈਏ ਅਸੀਂ ਮੈਂ ਕਦੇ ਗਏ ਨਹੀਂ ਅਸੀਂ ਤਾਂ ਕੋਈ ਵੀ ਅਸੀਂ ਇੰਜੀਨੀਅਰਾਂ ਕੋਈ ਜਾਇ ਅਸੀਂ ਕੋਈ ਪੜ੍ਹਾਈ ਕੀਤੀ ਅਸੀਂ ਬੀਐਸਸੀਕੰਡ ਈਅਰ ਤੋਂ ਹਟ ਗਏ ਸੀ ਹਾਂ ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡਿਗਰੀ ਨਹੀਂ ਡਿਗਰੀ ਦਿੱਤੀ ਆ ਅਸੀਂ ਆਪਣੇ ਨਾਲ ਨਾਲ ਡਾਕਟਰ ਵੀ ਲਾ ਸਕਦੇ ਔਰ ਅਸੀਂ ਨਹੀਂ ਲਾਉਦੇ ਜਵਾਨਾ ਗੇਸ ਜਨਾ ਜਰ ਕਿਸੇ ਜਿਸ ਦੀ ਸਮਝ ਨਾ ਹੋਵੇ ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ ਉਹਨਾਂ ਨੂੰ ਜੇ ਕੋਈ ਸੀਜੇ ਵਾਲ ਮਾਡਲ ਦੇ ਦਰਾਸ ਸੀਗਾ ਉਹ ਸਾਨੂੰ ਮਿਲ ਲਿੰਦੇ ਉਹਦੇ ਬਾਰੇ ਜਿਹੜੀਆਂ ਕਮੀਆਂ ਸੀਗੀਆਂ ਉਹ ਦੱਸ ਦਿੰਦੇ ਬਾਬਾ ਜੀ ਆ ਸਾਡੇ ਪਿੰਡ ਦੇ ਵਿੱਚ ਸੀਵਰੇਜ ਤੁਸੀਂ ਪਾਇਆ ਜਾਂ ਟ੍ਰੀਟਮੈਂਟ ਪਲੈਂਟ ਲਾਇਆ ਉਹਦੇ ਵਿੱਚ ਆ ਕਮੀਆਂ ਅਸੀਂ ਵੀ ਦੇਖ ਲੈਂਦੇ ਪਰ ਜਿਹੜਾ ਜਿਸੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੋਲਿਆ ਉਹ ਉਹ ਮੈਂ ਜਿਹੜਾ ਹੈਗਾ ਕਹਿੰਦੇ ਨਾ ਕਿ ਜੈ ਜੈਸੀ ਦ੍ਰਿਸ਼ਟੀ ਤੈਸੀ ਸ੍ਰੇਕਟੀ ਜਿਹੋ ਜੀ ਸਾਡੀ ਆਪਣੀ ਸੋਚ ਹੋਵੇ ਸਾਨੂੰ ਉਹੋ ਜਿਹਾ ਦੂਸਰੇ ਵੀ ਦਿਸਦੇ ਆ ਤੇ ਜੈਸੀ ਨਜ਼ਰ ਤੈਸਾ ਨਜ਼ਾਰਾ ਜੇਦੋ ਸਾਡੀ ਨਜ਼ਰ ਹੀ ਉਹੋ ਜੀ ਆ ਸਾਨੂੰ ਕੋਈ ਚੰਗਾ ਦਿਸਦਾ ਹੀ ਨਹੀਂ ਤੇ ਉਹਦਾ ਜਿਹੜੇ ਹਾਲਾਤ ਉਹਨਾਂ ਨੇ ਆਪਣੇ ਦੱਸ ਦਿੱਤੇ ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਸੀਜੇਵਾਲ ਮਾਡਲ ਆ 1999 ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਉਸ ਵੇਲੇ ਰਸਤੇ ਬਣਾਉਂਦੇ ਸੀ ਅਸੀਂ ਤੇ ਸਾਡੇ ਕੋਲ ਪਿੰਡ ਵਾਲੇ ਜਿਹੜੇ ਹੈਗੇ ਆ ਉਹ ਇਕੱਠੇ ਹੋਏ ਕਹਿੰਦੇ ਬਾਬਾ ਜੀ ਤੁਸੀਂ ਇਹਨੇ ਰਸਤੇ ਬਣਾ ਦਿੱਤੇ ਆ ਪਿੰਡ ਦੇ ਵਿੱਚ ਜਦੋਂ ਬਾਰਸ਼ ਆਉਂਦੀ ਹੈ ਪਾਣੀ ਗਲੀਆਂ 'ਚ ਖੜ ਜਾਂਦਾ ਜਾਂ ਤਾਂ ਕੋਠਿਓ ਕੋਠੀ ਆਉਣਾ ਪੈਂਦਾ ਗੰਦਾ ਪਾਣੀ ਸਾਡੇ ਘਰਾਂ 'ਚ ਆ ਜਾਂਦਾ ਤੇ ਉਸ ਵੇਲੇ ਅਸੀਂ ਪਿੰਡ ਦੇ ਸੈਂਟਰ ਵਿੱਚ ਸੱਪੜ ਸੀਗਾ ਜਿੱਥੇ ਹੁਣ ਪੰਚਾਇਤ ਘਰ ਬਣਿਆ ਕਮਿਊਨਿਟੀ ਸੈਂਟਰ ਬਣਿਆ ਹੋਇਆ ਕਿਚਨ ਬਣੀ ਹੋਈ ਲਾਇਬ੍ਰੇਰੀ ਬਣੀ ਹੋਈ ਹੈ ਤੇ ਇਥੋਂ ਬਾਣੀ ਅਸੀਂ ਲਾ ਕੇ ਪਿੰਡੇ ਚੜ੍ਹਦੇ ਪਾਸੇ ਜਿਹੜਾ ਸੀਗਾ ਪਿੰਡ ਦਾ ਸਰਪੜ ਸੀ ਉੱਥੇ ਲੈ ਕੇ ਗਏ ਉੱਥੇ ਜਿਹੜਾ ਸਿਸਟਮ ਉਹ ਬਣਾਇਆ ਸੀਚੇਵਾਲ ਸਾਡੇ ਪਿੰਡ ਦਾ ਨਾਮ ਐਸੇ ਕਰਕੇ ਉਹ ਸੀਚੇਵਾਲ ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ 1999 ਚ ਉਹਦਾ ਨਾਮ ਸੀਤੇਵਾਲ ਮਾਡਲ ਆ ਤਿੰਨ ਖੂਹ ਬਣਾਏਗੇ ਤਿੰਨਾਂ ਖੂਹਾਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੋਲਡ ਵੇਸਟ ਬੈਠ ਜਾਂਦੀ ਹੈ ਦੂਸਰੇ ਦੇ ਵਿੱਚ ਤਰਨ ਵਾਲੀ ਚੀਜ਼ ਜਿਹਨੂੰ ਤੁਧਾਈ ਕਹਿੰਦੇ ਨੇ ਜਾਂ ਜਿਹੜੀ ਹੈਗੀ ਆ ਕੋਈ ਵੀ ਵਿੱਚ ਕਾਗਜ਼ ਦੇ ਕੁਛ ਚੀਜ਼ ਆ ਜਾਂਦੀ ਹੈ ਤੇ ਗਰੀਸ ਆ ਜਾਂਦੀ ਹੈ ਉਹ ਦੂਸਰੇ ਖੁਦ ਜਲ ਜਾਂਦੀ ਹੈ ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਜਿਹੜਾ ਪੌਣ ਚ ਬੱਜ ਲ ਜਾਂਦਾ ਜਦੋਂ ਸੂਰਜ ਦੀਆਂ ਕਰਨਾ ਪੈਂਦੀਆਂ ਉਹਨੂੰ ਔਰਬ ਕਰਿਆ ਕਹਿੰਦੇ 7 ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ ਜਿਹੜਾ ਬੈਕਟੀਰੀਆ ਉਹ ਗੰਦਗੀ ਨੂੰ ਖਾ ਲੈਂਦਾ ਉਹਦੀ ਬੀਓਡੀ ਸੀਓਡੀ ਟੀਡੀਐਸ ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਤੇ ਲਾਉਣ ਯੋਗ ਹੋ ਜਾਂਦੇ ਆ ਪਾਣੀ ਖੇਤੀ ਲੋ ਲਾਉਣ ਯੋਗ ਹੋ ਜਾਂਦਾ 1999 ਦੇ ਸੀਚੇਵਾਲ ਦੇ ਵਿੱਚ ਜਿਹੜਾ ਹੈ ਪਹਿਲਾਂ ਅਸੀਂ ਇੰਜਣ ਦੇ ਨਾਲ ਪਾਣੀ ਲਾਉਂਦੇ ਸੀ ਫਿਰ ਮੋਟਰ ਲਾਤੀ ਹੁਣ ਇਹ ਸੀਤੇਵਾਲ ਮਾਡਲ ਜਿਹੜਾ ਹੈਗਾ 26 ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ ਪਵਿੱਤਰ ਵੇਂ ਦੇ ਉੱਤੇ ਵੀ ਇਹ ਸੀਚੇਵਾਲ ਮਾਡਲ ਹੀ ਤੇ 45 ਕ ਪਿੰਡਾਂ ਦਾ ਪਾਣੀ ਪਿੰਦਾ ਸੀ ਉਹ ਸੀਚੇਵਾਲ ਮਾਡਲ ਰਾਹੀਂ ਜਿਹੜਾ ਹੈ ਉਹ ਜਿਹੜਾ ਪਾਣੀ ਟ੍ਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ ਜਿਸ ਤੇ ਜਿੱਥੇ ਐਨ ਆਰ ਆਈ ਵੀਰਾਂ ਨੇ ਖਾਸ ਕਰਕੇ ਜਿਹੜਾ ਸਿਚੇਵਲ ਮਾਡਲ ਆ ਐਨ ਆਰ ਆਈ ਵੀਰਾਂ ਨੇ ਜਿਹੜਾ ਹੈਗਾ ਬਹੁਤ ਪਿੰਡਾਂ ਦੇ ਵਿੱਚ ਅਪਣਾਇਆ ਕਿਉਂਕਿ ਉਹ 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 ਜਿਹੜਾ ਪੈਸੇ ਜਿਹੜੇ ਹੈ ਸਾਰੇ ਐਨ ਆਰ ਵੀਰਾਂ ਨੇ ਲੱਗੇ ਆ ਜਿਹੜਾ ਇਹ ਫੇਲ ਮਾਡਲ ਦੀ ਗੱਲ ਕਰਦੇ ਆ ਗੱਲ ਕਰਦੇ ਆ ਉਹ ਮਾਡਲ ਹੈ ਥਾਪਰ ਮਾਡਲ ਫੇਲ ਹੋਇਆ 2017 ਦੇ ਵਿੱਚ ਜਦੋਂ ਥਾਗੋਟ ਦੇ ਵਿੱਚ ਜਿਮਨੀ ਚੋਂ ਸੀ ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ ਉਹ ਸੀਤੇਵਾਲ ਵੀ ਆਏ ਉਹਨਾਂ ਨੇ ਹਰੀਪੁਰ ਦੇਖਿਆ ਉੱਥੇ ਨਵਾਂ ਬਣਿਆ ਹੋਇਆ ਸੀਤੇਵਾਲ ਮਾਡਲ ਸੀ ਉਹਨਾਂ ਨੇ ਉਹਨਾਂ ਨੂੰ ਕਾਫੀ ਪ੍ਰਮੋਟ ਵੀ ਕੀਤਾ ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਆ ਫਿਰ ਇਹਨਾਂ ਦੋਦੇ ਵੀ ਆਪਾਂ ਇਹ ਸੀਤੇਵਾਲ ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ ਉਹਦੇ ਵਾਸਤੇ ਫਿਰ ਕਈਆਂ ਨੂੰ ਕੁਝ ਬੰਦੇ ਵਿੱਚ ਹੁੰਦੇ ਆ ਉਹਨਾਂ ਨੂੰ ਸੀੱਜੇਵਾਲ ਨਾਂ ਦੇ ਨਾਲ ਅਲਰਜੀ ਹੋਊਗੀ ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਨੇ ਆ ਖਬਰ ਯੂਨੀਵਰਸਿਟੀ ਨੂੰ ਗਿਆ ਉਹ ਸਾਡੇ ਕੋਲ ਆਏ ਉਹਨਾਂ ਦੇ ਮਾਹਰ ਕਹਿੰਦੇ ਬਾਬਾ ਜੀ ਅਜੇ ਸੀਚੇਵਾਲ ਮਾਡਲ ਆ ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਹ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਆ ਬਦਬੂ ਖਤਮ ਹੋਣੀ ਚਾਹੀਦੀ ਆ ਪਾਣੀ ਟ੍ਰੀਟ ਹੋ ਕੇ ਖੇਤੀ ਨੂੰ ਲੱਗੇ ਅਸੀਂ ਖੁਸ਼ ਆ ਉਹਨਾਂ ਨੇ ਸਾਡੇ ਕੋਲ ਖਗਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਉਹ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਜਿਹੜਾ ਸੀਚੇਵਾਲ ਮਾਡਲ ਆ ਉਹੀ ਥੋਪਰ ਮਾਡਲ ਆ ਉਹਨਾਂ ਨੇ ਉਹ ਨਾਂ ਬਦਲਿਆ ਪਰ ਇਹਨਾਂ ਨੇ ਸੀਜੇਵਲ ਨਹੀਂ ਬਣਾਇਆ ਇਹਨਾਂ ਨੇ ਸੱਪਰ ਬਣਾਇਆ ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਚੋਂ ਦਿੱਤਾ ਜਿਸੇ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਇਹਦੀ ਕੰਪਲੇਂਟਾਂ ਆਈਆਂ ਬੀਬੀ ਭਰਾ ਜੋ ਖਾਨੂੰ ਲੈ ਕੇ ਗਏ ਪੰਜਾਬ ਚੋਂ ਪਿੰਡਾਂ ਦੇ ਵਿੱਚ ਦਿਖਾ ਲਿਆ ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ ਉੱਥੇ ਐਮਜੀ ਦੇ ਚੇਅਰਮੈਨ ਵੀ ਆਏ ਸੀ ਜਦੋਂ ਇਹਨਾਂ ਨੇ ਅਸੀਂ ਪ੍ਰਦਰਸ਼ਨੀ ਦੇਖੀ ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ ਪੋਰਟ ਸਿੱਕੇ ਕਨੈਕਸ਼ਨ ਇਹ ਕਿ ਉਹ ਥੋੜਾ ਪੁੱਠਾ ਬਣਾਇਆ ਹੋਇਆ ਕਹਿੰਦੇ ਜੀ ਇਹ ਇਦਾਂ ਦਾ ਬਣਾਉਣਾ ਪਰ ਉਹਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ ਜਿਹੜਾ ਬਣਾਇਆ ਮਾਡਲ ਹੀ ਪੁੱਠਾ ਬਣਾਇਆ ਜਿਹੜੇ ਇਹਨਾਂ ਕੋਲ ਜਿਹੜੀ ਕਹਿੰਦੇ ਨਕਲ ਆ ਉਹ ਵੀ ਅਕਲ ਨਾਲ ਵੱਜਦੀ ਹੈ ਸੋ ਇਹਨਾਂ ਦਾ ਥਾ ਪ੍ਰੋਟੋਮੋਡਲ ਫੇਲ ਹੈ ਇਹਦੀ ਇਨਕੁਆਰੀ ਕਰਾਉਣ ਜਿਹਨਾਂ ਪਿੰਡਾਂ ਵਿੱਚ ਪੈਸਾ ਲੱਗ ਗਿਆ ਇਹਨਾਂ ਨੇ ਬਰਬਾਦ ਕੀਤਾ ਇਹਦੇ ਜ਼ਿੰਮੇਵਾਰ ਹੋ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਪਪ ਜਿਹੜਾ ਹੈ ਬਰਬਾਦ ਕੀਤਾ ਜਿੱਥੇ ਸੀਜੇਵਾਲ ਮਾਡਲ ਬਣਿਆ ਅਸੀਂ ਜ਼ਿੰਮੇਵਾਰ ਬੈਠੇ ਆ ਜਿਹੜਾ ਅਸੀਂ ਬਣਾਇਆ ਸੀ ਉਹ ਜਵਾਬ ਦੇ ਵੀ ਹੈ ਤੋਂ ਇਹਦੇ ਵਾਸਤੇ ਜੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਵੀ ਸਾਪਰ ਮਾਡਲ ਸਾਡਾ ਫੇਲ ਹੋਇਆ ਕਿਉਂ ਫੇਲ ਹੋਇਆ ਉਹਦਾ ਕਾਰਨ ਵੀ ਜੀ ਤੁਹਾਨੂੰ ਦੱਸ ਦਿੰਨੇ ਆ ਕਿ ਜਦੋਂ ਅਸੀਂ ਸਰਕਾਰੀ ਪੈਸਾ ਦਿੰਨੇ ਆ ਪੈਸਾ ਤਾਂ ਲੋਕਾਂ ਦਾ ਹੁੰਦਾ ਉਹ ਪੈਸਾ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਹੈ ਉਹ ਖਾਣ ਵਾਲੇ ਕੁਝ ਮਹਿਕਮੇ ਦੇ ਅਫਸਰ ਰਲ ਜਾਂਦੇ ਆ ਕੁਝ ਲੀਡਰਸ਼ਿਪ ਨਾਲ ਰਲ ਜਾਂਦੇ ਆ ਤੋਂ ਉੱਥੇ ਪਿੰਡ ਵਿੱਚ ਕੁਝ ਵੀ ਨਹੀਂ ਲੱਗਦਾ ਜਦੋਂ ਪੈਸੇ ਅਸੀਂ ਖਾ ਹੀ ਲਵਾਂਗੇ ਮਾੜੇ ਪਾਪਾਂਗੇ ਮਾੜੇ ਮਿਸਤਰੀ ਲਾਵਾਂਗੇ ਪਾਣੀ ਚਲਦੇ ਨਹੀਂ ਕਿਉਂ ਸਾਰੇ ਬੰਦ ਸੋ ਇਸ ਵਾਸਤੇ ਉਹਦੇ ਜ਼ਿੰਮੇਵਾਰ ਵੀ ਕਰਾਪਸ਼ਨ ਆ ਸੋ ਇਸ ਵਾਸਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ ਸਾਡੇ ਨਾਲ ਗੱਲ ਕਰ ਲੈਂਦੇ ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿਸੇ ਕਿਸੇ ਬਣਿਆ ਸੀਚੇਵਾਲ ਮਾਡਲ ਕਿਸੇ ਕਿਸੇ ਬਣਿਆ ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ ਥਾਪਰ ਮਾਡਲ ਪਿੰਡਾਂ 'ਚ ਬਣਾਇਆ ਉਹ ਫੇਲ ਹੋਇਆ ਉਹਦੇ ਜਵਾਬਦੇ ਵੀ ਇਹ ਆ ਤੇ ਕਾਨੂੰ ਲੈ ਕੇ ਬਾਬਾ ਜੀ ਤੁਹਾਡੀ ਸਿੱਖਿਆ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਅਸੀਂ ਕਦੇ ਗਿਆ ਹੀ ਨਹੀਂ ਅਸੀਂ ਤਾਂ ਕੋਈ ਵੀ ਅਸੀਂ ਇੰਜੀਨੀਅਰਾਂ ਕੋਈ ਜਾਇ ਸੀ ਕੋਈ ਪੜ੍ਹਾਈ ਕੀਤੀ ਅਸੀਂ ਬੀਐਸਸੀ ਦੇ ਸੈਕੰਡ ਯੀਅਰ ਤੋਂ ਹਟ ਗਏ ਸੀ ਹਾਂ ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡੀਲੈਟ ਦੀ ਡਿਗਰੀ ਦਿੱਤੀ ਆ ਅਸੀਂ ਆਪਣੇ ਨਾਲ ਨਾਲ ਡਾਕਟਰ ਵੀ ਲਾ ਸਕਦੇ ਪਰ ਅਸੀਂ ਨਹੀਂ ਲਾਉਂਦੇ ਸਾਨੂੰ ਤਿੰਨ ਯੂਨੀਵਰਸਿਟੀਆਂ ਨੇ ਡਿਗਰੀਆਂ ਦਿੱਤੀਆਂ ਉਹ ਸਾਡੇ ਕੋਲ ਸਾਨੂੰ ਭਾਰਤ ਦੇ ਰਾਸ਼ਟਰਪਤੀ ਪਤਨੀ ਨੇ ਜਿਹੜਾ ਹੈ ਪਦਮਸ਼ਰੀ ਦਾ ਸਨਮਾਨ ਦਿੱਤਾ ਭਾਰਤ ਦੇ ਰਾਸ਼ਟਰਪਤੀ ਏਪੀ ਜੇ ਅਬਦੁਲ ਕਲਾਮ ਦੋ ਵਾਰ ਇੱਥੇ ਆਏ ਸਲਤਨਪੁਰ ਇੱਕ ਵਾਰ ਉਹਨਾਂ ਨੇ ਵੇਖੀ ਦੂਸਰੀ ਵਾਰੀ ਕਹਿੰਦੇ ਕਿ ਬਾਬਾ ਜੀ ਜਿਹੜੀ ਤੁਸੀਂ ਕਹਿੰਦੇ 8 ਕਿਲੋਮੀਟਰ ਪਾਈਪਲਾਈਨ ਪਾ ਕੇ ਅਸੀਂ ਖੇਤੀ ਨੂੰ ਪਾਣੀ ਲਾਉਨੇ ਆ ਉਹ ਉਹਨਾਂ ਨੇ ਆਣ ਕੇ ਦੇਖੀ ਫਿਰ ਜਿਹੜੀ ਹੈਗੀ ਐਮਜੀਡੀ ਦੇ ਜਿਹੜੇ ਚੇਅਰਮੈਨ ਆ ਉਹ ਹਰ ਫੈਸਲੇ ਦੇ ਵਿੱਚ ਇਹ ਲਿਖਦੇ ਜਿੱਥੇ ਭਗ ਦੰਦੇ ਆ